ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣੇ ਆ ਜੀ ਗੁੜ ਤੇ ਮੂੰਗਫਲੀ ਦੀ ਗੱਚਕ। ਇਹ ਗੱਚਕ ਸਰਦੀਆਂ ਦੇ ਟਾਈਮ ਵਿੱਚ ਕਾਫੀ ਖਾਧੀ ਜਾਂਦੀ ਹੈ ਤੇ ਕਾਫੀ ਟੇਸਟੀ ਵੀ ਹੁੰਦੀ ਹੈ। ਇਹਨੂੰ ਘਰ ਵਿੱਚ ਤਿਆਰ ਕਰਦੇ ਹਾਂ। ਇਹ ਮੂੰਗਫਲੀ ਲਈ ਹੈ ਮੈਂ, ਮੂੰਗਫਲੀ ਭੁੰਨੀ ਹੋਈ ਹੈ ਇਹ। ਜੇ ਕੱਚੀ ਹੋਵੇ ਤਾਂ ਉਹਨੂੰ ਥੋੜ੍ਹੀ ਥੋੜ੍ਹੀ ਭੁੰਨ ਲੈਣਾ। ਤੇ ਹੁਣ ਇਹਦਾ ਛਿਲਕਾ ਉਤਾਰਦੇ ਹਾਂ। ਇਹਨੂੰ ਇਸ ਤਰ੍ਹਾਂ ਹੱਥ ਨਾਲ ਮਸਲ ਕੇ ਵੀ ਛਿਲਕਾ ਉਤਾਰ ਸਕਦੇ ਹਾਂ ਤੇ ਇਹਨੂੰ ਕਿਸੇ ਕੱਪੜੇ ਦੇ ਵਿੱਚ ਪਾ ਕੇ ਮਸਲ ਵੀ ਸਕਦੇ ਹਾਂ। ਇਹ ਆਸਾਨੀ ਨਾਲ ਇਹ ਛਿਲਕਾ ਉਤਰ ਜਾਂਦਾ। ਤੇ ਹੁਣ ਇਹਨੂੰ ਛੰਡ ਲਾਂਗੇ। ਮੂੰਗਫਲੀ ਦੀ ਗੱਚਕ ਕਾਫੀ ਟੇਸਟੀ ਹੁੰਦੀ ਹੈ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਸਾਫ਼ ਕਰ ਲਾਂਗੇ, ਇਹ ਛਿਲਕਾ ਸਾਰਾ ਉਤਰ ਜੂਗਾ। ਇਹਨੂੰ ਅਲੱਗ ਕੱਢ ਕੇ ਰੱਖਦੇ ਹਾਂ। ਇਹ ਮੂੰਗਫਲੀ ਸਾਫ਼ ਹੋ ਗਈ ਹੈ ਤੇ ਹੁਣ ਤਿਆਰ ਕਰਦੇ ਹਾਂ ਜੀ ਗੱਚਕ। ਇਹ ਪੈਨ ਲੈ ਲਿਆ, ਪੈਨ ਹੈਵੀ ਤਲੇ ਦਾ ਚਾਹੀਦਾ ਥੋੜ੍ਹਾ ਜਿਹਾ। ਇਹ ਗੁੜ ਪਾਇਆ ਮੈਂ, ਗੁੜ ਨੂੰ ਕੱਦੂਕਸ਼ ਕਰਕੇ ਕ੍ਰਸ਼ ਕਰ ਲਿਆ ਸੀ। ਜਿੰਨੀ ਮੂੰਗਫਲੀ ਉਨਾ ਹੀ ਗੁੜ ਪੈਂਦਾ ਇਹਦੇ ਵਿੱਚ, ਆਪਣੀ ਮਰਜ਼ੀ ਮੁਤਾਬਕ ਵੱਧ ਜਾਂ ਘੱਟ ਵੀ ਪਾ ਸਕਦੇ ਆ। ਇਹ ਇੱਕ ਦੋ ਚਮਚ ਮੈਂ ਪਾਣੀ ਦੇ ਪਾਏ ਨੇ, ਜ਼ਿਆਦਾ ਪਾਣੀ ਨਹੀਂ ਪੈਂਦਾ ਗੁੜ ਦੇ ਵਿੱਚ। ਤੇ ਦੇਸੀ ਘਿਓ ਵੀ ਪਾ ਸਕਦੇ ਹਾਂ ਇੱਕ ਚਮਚ। ਦੇਸੀ ਘਿਓ ਨਾਲ ਗੱਚਕ 'ਚ ਸ਼ਾਈਨਿੰਗ ਆ ਜਾਂਦੀ ਹੈ। ਇਹ ਗੁੜ ਪਿਘਲਣਾ ਸ਼ੁਰੂ ਹੋ ਗਿਆ, ਕਾਫੀ ਪਿਘਲ ਗਿਆ ਇਹ ਗੁੜ। ਇਹ ਗੁੜ ਪਤਲਾ ਹੋ ਗਿਆ ਤੇ ਫੁੱਲ ਗਿਆ ਹੈਗਾ। ਇਹਨੂੰ ਹੁਣ ਚੈੱਕ ਕਰਦੇ ਹਾਂ ਆਪਾਂ ਪਾਣੀ ਵਿੱਚ ਪਾ ਕੇ, ਚਾਸ਼ਨੀ ਜੀ ਤਿਆਰ ਹੋ ਗਈ ਹੈ ਗੁੜ ਦੀ। ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਇਹਨੂੰ ਚੈੱਕ ਕਰਾਂਗੇ ਫਿਰ। ਇਹ ਆਂਚ ਬਿਲਕੁਲ ਥੋੜ੍ਹਾ ਰੱਖਣਾ ਜੀ, ਹਲਕੀ ਆਂਚ 'ਤੇ ਗੁੜ ਨੂੰ ਪਕਾਉਣਾ ਹੈਗਾ। ਇਹ ਮੁੜ ਰਿਹਾ ਹੈ ਗੁੜ ਇਸ ਤਰ੍ਹਾਂ, ਇਸ ਲਈ ਇਹ ਅਜੇ ਤਿਆਰ ਨਹੀਂ ਗੱਚਕ ਬਣਾਉਣ ਲਈ। ਮੈਂ ਇਹਨੂੰ ਥੋੜ੍ਹਾ ਜਿਹਾ ਰਝਾ ਕੇ ਹੋਰ ਇੱਕ ਵਾਰੀ ਫੇਰ ਪਾਣੀ ਦੇ ਵਿੱਚ ਪਾ ਕੇ ਚੈੱਕ ਕਰਾਂਗੇ। ਥੋੜ੍ਹਾ ਜਿਹਾ ਗੁੜ ਹੋਰ ਪਕਾ ਲਿਆ, ਇਹ ਠੰਡਾ ਹੋ ਜਾਣ ਦੇ, ਇਹਨੂੰ ਠੰਡਾ ਹੋ ਕੇ ਚੈੱਕ ਕਰਾਂਗੇ। ਇਹ ਇਸ ਤਰ੍ਹਾਂ ਟੁੱਟਣਾ ਸ਼ੁਰੂ ਹੋ ਗਿਆ ਜੀ, ਹੁਣ ਇਹ ਬਿਲਕੁਲ ਤਿਆਰ ਹੈ। ਜਦੋਂ ਗੁੜ ਟੁੱਟਣ ਲੱਗ ਜੇ ਕੜਕ ਕਰਕੇ, ਫਿਰ ਇਹਦੇ ਵਿੱਚ ਮੂੰਗਫਲੀ ਦੇ ਬੀਜ ਪਾਵਾਂਗੇ। ਤੇ ਹੁਣ ਮੂੰਗਫਲੀ ਪਾ ਕੇ ਇਹਦੇ ਵਿੱਚ ਮਿਕਸ ਕਰਾਂਗੇ। ਇਹ ਮਿਕਸ ਹੋ ਗਿਆ।
ਗੈਸ ਬੰਦ ਕਰ ਦਿੱਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਥਾਲੀ ਦੇ ਉੱਤੇ ਮੈਂ ਘਿਓ ਲਾ ਲਿਆ ਸੀ, ਇਹਦੇ ਉੱਪਰ ਇਹਨੂੰ ਵਿਛਾਵਾਂਗੇ। ਬੇਲਣੇ ਤੇ ਵੀ ਘਿਓ ਲਾ ਲਿਆ ਸੀ ਤਾਂ ਜੋ ਇਹ ਥਾਲੀ ਦੇ ਨਾਲ ਚਿਪਕੇ ਨਾ। ਹੁਣ ਇਹਦੇ ਉੱਤੇ ਇਹਨੂੰ ਫੈਲਾਵਾਂਗੇ। ਇਹਨੂੰ ਮੋਟਾ ਪਤਲਾ ਜਿੰਨਾ ਮਰਜ਼ੀ ਵੇਲ ਸਕਦੇ ਹਾਂ। ਜ਼ਿਆਦਾ ਪਤਲਾ ਕਰਨੀ ਹੋਵੇ ਗੱਚਕ ਇਹਨੂੰ ਹੋਰ ਜ਼ਿਆਦਾ ਵੇਲ ਲਾਂਗੇ। ਤੇ ਗਰਮ ਗਰਮ ਦੇ ਵਿੱਚ ਇਹਦੇ ਕੱਟ ਲਾਵਾਂਗੇ। ਠੰਡੀ ਹੋ ਕੇ ਇਹਦੇ ਵਿੱਚ ਫਿਰ ਇਹ ਸਖਤ ਹੋ ਜਾਂਦੀ ਹੈ, ਕੱਟ ਨਹੀਂ ਲੱਗਦੇ। ਇਹ ਮੇਰੇ ਤੋਂ ਥੋੜ੍ਹੇ ਜਿਹੇ ਵੱਡੇ ਛੋਟੇ ਕੱਟ ਲੱਗੇ ਨੇ। ਇਹ ਜਿਹੋ ਜਿਹੇ ਮਰਜ਼ੀ ਪੀਸ ਕੱਟ ਸਕਦੇ ਹਾਂ ਆਪਦੀ ਮਰਜ਼ੀ ਮੁਤਾਬਕ। ਤੇ ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਇਹ ਠੰਡਾ ਹੋ ਗਿਆ, ਪੰਜ ਦਸ ਮਿੰਟਾਂ ਦੇ ਵਿੱਚ ਇਹ ਠੰਡਾ ਹੋ ਜਾਂਦਾ। ਤੇ ਇਸ ਤਰ੍ਹਾਂ ਥਾਲੀ ਨੂੰ ਹਿਲਾ ਕੇ ਇਹਦੇ ਪੀਸ ਉਤਾਰ ਲਾਂਗੇ। ਬਿਲਕੁਲ ਆਸਾਨੀ ਨਾਲ ਉਤਰ ਰਹੇ ਨੇ ਪੀਸ ਇਹਦੇ। ਕਾਫੀ ਟੇਸਟੀ ਬਣਦੀ ਹੈ ਘਰ ਵਿੱਚ ਬਣਾ ਕੇ ਗੱਚਕ। ਇਹ ਬਿਲਕੁਲ ਸਖਤ ਬਣੀ ਹੈ ਜੀ, ਬਿਲਕੁਲ ਬਾਜ਼ਾਰ ਜੈਸੀ ਬਣ ਗਈ। ਵੀਡੀਓ ਵੇਖਣ ਲਈ ਧੰਨਵਾਦ ਜੀ।